ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਿਹੜੀ ਸੁਰੱਖਿਆ ਹੈ ਯਕੀਨੀ ਬਣਾਈ ਜਾਵੇ। ਮੈਨੂੰ ਗੈਂਗਸਟਰ ਦਾ ਥ੍ਰੈਟ ਕਰਦੇ ਕਰਦੇ, ਲੇਕਿਨ ਲੀਡਰ ਥ੍ਰੈਟ ਲਾਪੇ ਕਰ ਰਹੇ। ਤਾਂ ਮੈਂ ਸਾਰੇ ਪ੍ਰਸ਼ਾਸਨ, ਸਾਰੀ ਸਰਕਾਰ ਨੂੰ ਬੇਨਤੀ ਕਰਦਾ, ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਫੜੋ। ਜੇ ਕੱਲ੍ਹ ਨੂੰ ਮੇਰੇ ਨਾਲ ਜਾਂ ਮੇਰੇ ਪਰਿਵਾਰ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ?
ਤਿੰਨ ਤਰੀਕ ਨੂੰ ਉਹਨੇ ਉਨੱਤੀ ਤਰੀਕ ਨੂੰ ਭੁੰਨ ਦਿੱਤਾ। ਇਹ ਤਾਂ ਬਚ ਗਿਆ ਜੀ, ਕਰਮ ਚੰਗੇ ਤੇ ਜਿਹੜਾ ਬੰਦਾ ਬਚ ਗਿਆ।
ਮੈਂ ਸਿੱਧੇ ਤੌਰ ਤੇ ਇਹਨਾਂ ਦੋ ਲੀਡਰਾਂ ਦੇ ਨਾਂ ਲੈਂਦਾ ਜਿਹੜੇ ਹਲਕੇ ਦੀ ਨੁਮਾਇੰਦਗੀ ਕਰਦੇ ਔਰ ਜਿਨ੍ਹਾਂ ਲੋਕਾਂ ਨੇ ਮੈਨੂੰ ਪਰੇਸ਼ਾਨ ਕੀਤਾ ਔਰ ਮੈਨੂੰ ਮਜਬੂਰ ਕੀਤਾ, ਮਜਬੂਰ ਕਰ ਰਹੇ ਕਿ ਫੈਸਲਾ ਕਰਨ ਵਾਸਤੇ। ਯਾਰ, ਇਸ ਤੋਂ ਵੱਧ ਕਿਆ ਹੁਣ ਵਾਰਦਾਤ ਚੱਲ ਗਈ। ਅੱਜ ਪੰਜਾਬ ਦੇ ਅੰਦਰ ਗੈਂਗਸਟਰ ਜਿਹੜਾ ਗੈਂਗਵਾਰ ਵੱਧ ਰਿਹਾ, ਦਿਨ ਪਰ ਦਿਨ ਗੋਲੀਆਂ ਚੱਲ ਰਹੀਆਂ, ਉਹਦਾ ਮੇਨ ਤੇ ਮੁੱਖ ਕਾਰਨ ਇੱਕੋ ਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਗੈਂਗਸਟਰਾਂ ਨੂੰ ਸ਼ਹਿ ਦੇ ਰਹੀ ਹੈ। ਸੋ ਬੇ ਬੇ ਬੇਫਾਲ ਬੇਖੌਫ ਹੋ ਕੇ ਜਿਹੜੇ ਘੁੰਮ ਰਹੇ ਨੇ, ਹਰ ਰੋਜ਼ ਤੁਸੀਂ ਨਿਊਜ਼ ਵਾਲੇ ਮੇਰੇ ਭਰਾ, ਤੁਸੀਂ ਹੀ ਖਬਰਾਂ ਚਲਾਉਂਦੇ ਆ, ਕਦੇ ਕਿਤੇ ਗੋਲੀ ਚੱਲ ਗਈ, ਕਦੇ ਕਿਤੇ ਚੱਲ ਗਈ। ਸੋ ਇਸ ਦਾ ਜ਼ਿੰਮੇਵਾਰ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਸਿੱਧੇ ਤੌਰ ਤੇ ਸਰਕਾਰ ਹੈ। ਅੱਜ ਸਰਕਾਰ ਇੰਨੀ ਨਾਕਾਮ ਹੋ ਗਈ, ਅੱਜ ਤੱਕ ਗੈਂਗਸਟਰਾਂ ਦਾ ਜਿਹੜੇ ਮੈਂ ਸਮਝਦਾ ਥ੍ਰੈਟ ਆਉਂਦੇ ਸੀ, ਅੱਜ ਤਾਂ ਲੀਡਰਾਂ ਦੇ ਆਉਣ ਲੱਗ ਪਏ। ਇਹ ਸਰਕਾਰਾਂ ਇਹ ਕਿੱਧਰ ਨੂੰ ਚੱਲ ਪਈ ਹੈ, ਪ੍ਰਸ਼ਾਸਨ ਕਿੱਧਰ ਨੂੰ ਚੱਲ ਪਿਆ? ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੇਰੇ ਤੇ ਮੇਰੇ ਪਰਿਵਾਰ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਕਹਿੰਦਾ ਜੀ ਅਸੀਂ ਇਹਦੇ ਵਿੱਚ ਵੀ ਸਹਿਮਤ ਹੈ, ਉਹਨਾਂ ਦਾ ਬੱਚੇ ਦਾ ਵਿਆਹ ਹੈ, ਉਹਨੂੰ ਤੁਸੀਂ ਅਰੈਸਟ ਕਰ ਲਓ, ਹੱਥ ਕੜੀ ਲਾ ਕੇ ਲਿਆਓ, ਵਿਆਹ ਕਰਨਾ ਹੱਥ ਕੜੀ ਲਾ ਕੇ ਨੱਚਿਆ ਮੁੰਡੇ ਦੇ ਵਿਆਹ ਨੂੰ ਫੇਰ ਲੈ ਜਾਣ ਸ਼ਾਮ ਨੂੰ, ਅਰੈਸਟ ਤਾਂ ਹੋ ਜੂਗੇ ਨਾ, ਐ ਥੋੜਾ ਨਾ ਫੇਰ ਆਜ਼ਾਦ ਹੋ ਕੇ ਘੁੰਮੂਗਾ। ਹੈਂ, ਉਹ ਤਾਂ ਸਿਕਿਉਰਿਟੀ ਲਈ ਫਿਰਦੇ ਗੁੰਡੇ ਨਾਲ ਪਾਲੇ ਵੇ, ਉਹਨੂੰ ਪਤਾ ਨਹੀਂ ਕਿੱਥੇ ਕਿੱਥੇ ਦੇ ਗੁੰਡੇ। ਬਾਦਲ ਨੇ ਆਉਣਾ ਜੀ ਮੇਰੇ ਵਿਆਹ ਨੂੰ, ਮੇਰੇ ਵਿਆਹ ਨੂੰ ਫਲਾਨੇ ਨਾਲ।
ਅਦਾਲਤ ਅਦਾਲਤ ਵੀ ਅਦਾਲਤ ਵੀ ਆਪ ਹੀ ਹੋ ਕੇ
ਬਾਦਲ ਨੇ ਕਿਆ ਕਰਨਾ, ਬਾਦਲ ਮਜੀਠੀਏ ਨੂੰ ਤਾਂ ਛੁਡਾ ਨਹੀਂ ਸਕਿਆ।
ਅਦਾਲਤ ਵੀ ਸਭ ਕੁਝ ਆਪੇ ਹੋ ਗਿਆ।
ਤੁਸੀਂ ਕੋਰਟ 'ਚ ਜਾਣ ਤੋਂ ਜਿਹੜੀ ਗੱਲ ਆ, ਕੋਰਟ ਜੋ ਮਰਜ਼ੀ ਕਰੇ।
ਹਾਂ, ਜੋ ਕੋਰਟ ਹੱਕ ਦਊਗੀ, ਜੋ ਹੱਕ ਮਿਲੂਗਾ ਤਾਂ ਠੀਕ ਹੈ।
ਪੁਲਿਸ ਦਾ ਜਿਹੜਾ ਕੰਮ, ਪੁਲਿਸ ਦਾ ਕੰਮ ਆ ਵੀ ਗ੍ਰਿਫਤਾਰ ਕਰੋ ਜਿਹੜੇ ਮੁਜਰਮ ਨੇ।
ਮਹਾਰਾਜ ਦੇ ਕਿਰਪਾ ਹੋ ਗਈ, ਦਸਵੇਂ ਪਾਤਸ਼ਾਹ ਨੂੰ ਸੱਚਖੰਡ ਨੂੰ ਮਨਜ਼ੂਰ ਹੋ ਗਏ ਤੇ ਤੁਸੀਂ ਜਿਹੜੀ ਵੀ ਆ ਸੰਗਤ ਆਂਦੀ ਆ, ਉਹਨਾਂ ਨੂੰ ਲੰਘਣੇ ਦੀ ਕਿਰਪਾ ਕਰਨ ਦੋ। ਤੁਸੀਂ ਉਹਨਾਂ ਨੂੰ ਰਾਹ ਛੱਡ ਦੋ, ਸੰਗਤ ਜਾਵੇ ਜੀ, ਉਹਨੀ ਪਤਾਲਪੁਰੀ ਸਾਹਿਬ ਪੁੱਜਣਾ। ਦੀ ਤਿੰਨ ਤਰੀਕ ਨੂੰ ਉਹਨੇ ਉਨੱਤੀ ਤਰੀਕ ਨੂੰ ਭੁੰਨ ਦਿੱਤਾ। ਇਹ ਤਾਂ ਬਚ ਗਿਆ ਜੀ, ਕਰਮ ਚੰਗੇ ਤੇ ਜਿਹੜਾ ਬੰਦਾ ਬਚ ਗਿਆ।
ਉਹਦਾ ਉਸ ਮਾਲਕ ਦੀ ਕਿਰਪਾ ਹੋ ਗਈ, ਜਿਹੜਾ ਬਚ ਗਿਆ।
ਮੁਰਦਾਬਾਦ। ਸਾਡੇ ਹਲਕੇ 'ਚ ਖੂਨ ਦੀਆਂ ਹੋਲੀਆਂ ਖੇਲਣ ਲੱਗ ਪਏ। ਅੱਜ ਪੰਜਾਬ ਦੇ ਵਿੱਚ ਗੈਂਗਵਾਰ ਵੱਧ ਰਿਹਾ, ਗੈਂਗਸਟਰ ਬੇ ਬੇ ਬੇਖੌਫ ਹੋ ਕੇ ਘੁੰਮ ਰਿਹਾ। ਉਹ ਕਿਉਂ ਘੁੰਮ ਰਿਹਾ? ਜਦੋਂ ਕਿ ਸਰਕਾਰ ਦੀ, ਮੈਂ ਜਿਸ ਗੱਲ ਦੀ ਠੋਕ ਕੇ ਦਾਅਵੇਦਾਰੀ ਨਾਲ ਇਹ ਗੱਲ ਕਹਿੰਦਾ ਏ ਕਿ ਜੇ ਅੱਜ ਗੈਂਗਸਟਰ ਘੁੰਮ ਰਹੇ। ਅੱਜ ਮੈਂ ਪੰਜਾਬ ਸਰਕਾਰ ਦੇ ਵਿੱਚ ਇੱਕ ਮੇਨ ਆਗੂ ਦੇ ਉਹਦੇ ਤੇ ਨੁਮਾਇੰਦਗੀ ਕਰ ਰਿਹਾ ਤੇ ਅੱਜ ਮੈਨੂੰ ਇਨਸਾਫ ਲਈ ਲੜਨਾ ਪੈ ਰਿਹਾ। ਅੱਜ ਮੈਂ ਰੋਡ ਦੇ ਉੱਤੇ ਆਪਣੇ ਪਰਿਵਾਰ ਨੂੰ ਲੈ ਕੇ ਰੋਡ ਦੇ ਉੱਤੇ ਉਤਰਿਆ।
ਅਸੀਂ ਬਦਮਾਸ਼ੀ ਚੱਲਣੀ।
ਤੇ ਮੈਂ ਇਸ ਗੱਲ ਤੋਂ ਹੈਰਾਨ ਹੈ ਕਿ ਪ੍ਰਸ਼ਾਸਨ ਦੇ ਉੱਤੇ ਕਿਹੜੀ ਗੱਲ ਦਾ ਦਬਾਅ ਹੈ। ਅੱਜ ਕਰੀਬ ਕਰੀਬ ਚੌਂਤੀ ਪੈਂਤੀ ਦਿਨ ਹੋ ਗਏ ਵਾਰਦਾਤ ਹੋਈ ਨੂੰ, ਮੇਰੇ ਸਿਰ ਦੇ ਵਿੱਚ ਗੋਲੀ ਲੱਗੀ ਹੈ ਤੇ ਜਿਹੜੇ ਤਿੰਨ ਦੇ ਤਿੰਨ ਦੋਸ਼ੀ, ਇੱਕ ਨੇ ਤਾਂ ਸਰੈਂਡਰ ਕਰਤਾ ਸੀ, ਤਿੰਨ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪੁਲਿਸ ਨੇ ਉਲਟਾ ਦੋਸ਼ੀਆਂ ਨੂੰ ਫੜਨ ਦੀ ਬਜਾਏ ਮੇਰੇ ਤੇ ਇੰਨਾ ਪ੍ਰੈਸ਼ਰ ਕ੍ਰੀਏਟ ਕਰਤਾ ਕਿ ਮੈਂ ਮੈਂਟਲੀ ਤੌਰ ਤੇ ਡਿਸਟਰਬ ਹੋ ਗਿਆ ਕਿ ਬਹੁਤ ਜ਼ਿਆਦਾ ਮੈਨੂੰ ਇਹਨਾਂ ਨੇ ਟੌਰਚਰ ਕੀਤਾ ਕਿ ਤੂੰ ਫੈਸਲਾ ਕਰ, ਫੈਸਲਾ ਕਰ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜਾ ਜਿਹੜਾ ਪ੍ਰਸ਼ਾਸਨ ਦੇ ਉੱਤੇ ਕਾਹਦਾ ਦਬਾਅ ਹੈ? ਤੇ ਮੇਨ ਜਿਹੜੇ ਲੀਡਰ ਨੇ ਸਰਕਾਰ ਦੇ, ਮੈਂ ਨਾਂ ਲੈ ਕੇ ਕਹਿੰਦਾ ਕਿ ਅੱਜ ਉਹ ਮੈਨੂੰ ਸ਼ਰੇਆਮ ਥ੍ਰੈਟ ਦੇ ਰਹੇ ਨੇ ਕਿ ਤੂੰ ਨਵੀਂ ਭਾਜੀ ਪਾ ਲਈ, ਤੂੰ ਫੈਸਲਾ ਕਰ ਲੈ ਆਪਣਾ, ਪਰਚੇ ਆਪਣੇ ਉਹ ਕਰ, ਨਹੀਂ ਫਿਰ ਅਸੀਂ ਦੇਖਾਂਗੇ, ਸਾਡੀ ਸਰਕਾਰ ਆ ਜਾਂਗੇ। ਅਰਵਿੰਦ ਮਿੱਤਲ ਕਿਹੜੀ ਬਾਗ ਦੀ ਮੂਲੀ ਹੈ ਜੀ? ਇਹ ਬੀਜੇਪੀ ਦਾ ਆਗੂ ਬਣਿਆ ਫਿਰਦਾ, ਸ਼ਰੇਆਮ ਫੋਨ ਕਰਕੇ ਥ੍ਰੈਟ ਦੇ ਰਿਹਾ। ਹੱਦ ਹੈ ਯਾਰ, ਮੈਨੂੰ ਇਹ ਨਹੀਂ ਸਮਝ ਆਉਂਦੀ ਸਰਕਾਰ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ? ਤੇ ਜੇ ਅੱਜ ਸਾਡੇ ਨਾਲ ਆਹ ਕੁਝ ਹੋ ਰਿਹਾ, ਅੱਜ ਸਾਨੂੰ ਇਨਸਾਫ ਲਈ ਰੋਡਾਂ ਦੇ ਉੱਤੇ ਬੈਠਣਾ ਪਿਆ, ਤੇ ਆਮ ਲੋਕਾਂ ਲਈ, ਆਮ ਪਬਲਿਕ ਲਈ ਕੀ ਹਾਲ ਹੋਊਗਾ? ਮੈਂ ਹ- ਪੂਰੇ ਹਲਕੇ ਦੀ ਨੁਮਾਇੰਦਗੀ ਕਰਦਾ, ਮੈਂ ਲੋਕਾਂ ਦੀ ਲੜਾਈ ਲੜਦਾ, ਅੱਜ ਮੈਨੂੰ ਲੜਾਈ ਲੜਨੀ ਪੈ ਰਹੀ ਆਪਣੇ ਹੱਕ ਲਈ, ਆਪਣੇ ਇਨਸਾਫ ਲਈ। ਆ ਮੇਰੇ ਛੋਟੇ ਛੋਟੇ ਬੱਚੇ ਆ, ਤਿੰਨ ਮੇਰੀਆਂ ਬੇਟੀਆਂ, ਬੇਟਾ ਮੇਰੀ ਗੋਦ 'ਚ ਬੈਠਾ ਆ, ਮੇਰਾ ਬਜ਼ੁਰਗ ਬਾਪ ਹੈ, ਮੇਰੀ ਮਾਂ ਹੈ। ਜੇ ਮੈਂ ਮਰ ਜਾਂਦਾ, ਜਦ ਮੈਂ ਜਿਉਂਦਾ ਹੈ ਮੇਰਾ ਕਸੂਰ ਇਹੀ ਆ।
ਅਸੀਂ ਬੈਠੇ ਆ।
ਜੇ ਮੈਂ ਅੱਜ ਮਰ ਜਾਂਦਾ ਤਾਂ ਮੇਰੇ ਇਨਸਾਫ ਦੀ ਲੜਾਈ ਕਿਉਂ ਲੜਦਾ? ਮੈਂ ਹੱਦ ਹੱਦ ਕਰ ਹੱਦ ਕਰਤੀ ਇਹਨਾਂ ਨੇ ਸਰਕਾਰ ਨੇ ਕਿ ਅੱਜ ਕਿਹੜਾ ਇਹਨਾਂ ਦੇ ਉੱਤੇ ਪ੍ਰੈਸ਼ਰ ਬਣ ਗਿਆ, ਬੀਜੇਪੀ ਦਾ ਬਣ ਗਿਆ ਜਾਂ ਕਿਸੇ ਹੋਰ ਦਾ ਬਣ ਗਿਆ, ਕਿਹੜੇ ਜਥੇਬੰਦੀਆਂ ਇਹਨਾਂ ਦੇ ਉੱਤੇ ਆ ਕੇ ਪ੍ਰੈਸ਼ਰ ਕ੍ਰੀਏਟ ਕਰ ਰਹੀਆਂ ਕਿ ਅੱਜ ਸਾਨੂੰ ਧਰਨੇ ਲਈ, ਇਹਨਾਂ ਦੀ ਅਰੈਸਟ ਪਾਉਣ ਵਾਸਤੇ ਧਰਨਾ ਲਾਣਾ ਪਿਆ, ਰੋਡ ਤੇ ਆ ਕੇ ਬੈਠਣਾ ਪਿਆ।